ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਤੋਂ ਨਵੀਂ ਵੀਡੀਓ ਦੇ ਨਾਲ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਵਾਲੀ ਜਿਹੜੀ ਵੀਡੀਓ ਆਪਾਂ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ ਜੀ, ਇਹ ਪਹਿਲੀ ਤੋਂ ਲੈ ਕੇ ਬਾਰ੍ਹਵੀਂ ਜਮਾਤ ਤੱਕ ਦੇ ਵਿਦਿਆਰਥੀਆਂ ਲਈ ਹੈ। ਵੀਡੀਓ ਬੜੀ ਮਹੱਤਵਪੂਰਨ ਹੋਊਗੀ, ਕਿਰਪਾ ਕਰਕੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਸਾਰੇ ਵਿਦਿਆਰਥੀਆਂ ਨਾਲ ਸਾਂਝੀ ਜ਼ਰੂਰ ਕਰਿਓ, ਕਿਉਂਕਿ ਵਿਦਿਆਰਥੀ ਜਿਹੜੇ ਸੀਗੇ ਉਹ ਲੰਮੇ ਸਮੇਂ ਤੋਂ ਉਡੀਕ ਕਰ ਰਹੇ ਸੀ ਕਿ ਸਤੰਬਰ ਪੇਪਰ ਕਦੋਂ ਹੋਣਗੇ, ਕਿਉਂਕਿ ਉਹਨਾਂ ਨੇ ਕਈ ਇਸ ਤਰ੍ਹਾਂ ਦੇ ਕੰਮ, ਜਿਸ ਤਰ੍ਹਾਂ ਵਿਆਹ ਸ਼ਾਦੀ ਵੀ ਜਾਣਾ ਜਾਂ ਹੋਰ ਪ੍ਰੋਗਰਾਮ ਇਸ ਤਰ੍ਹਾਂ ਦੇ, ਬੱਚੇ ਅਕਸਰ ਪੁੱਛਦੇ ਰਹਿੰਦੇ ਸੀ ਵੀ ਸਤੰਬਰ ਟੈਸਟ ਜਿਹੜੇ ਉਹ ਪੇਪਰ ਕਦੋਂ ਹੋਣਗੇ, ਅਤੇ ਜਾਂ ਕੀ ਸੀ ਉਹਨਾਂ ਨੇ ਉਸ ਤਰ੍ਹਾਂ ਦੀ ਤਿਆਰੀ ਆਪਦੀ ਕਰਨੀ ਸੀ। ਤਾਂ ਉਹਨਾਂ ਦੇ ਇੰਤਜ਼ਾਰ ਦੀਆਂ ਜਿਹੜੀਆਂ ਘੜੀਆਂ ਖਤਮ ਹੋ ਚੁੱਕੀਆਂ ਨੇ। ਡੇਟ ਸ਼ੀਟ ਹੈ ਜਿਹੜੀ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਜਾਰੀ ਕਰ ਦਿੱਤੀ ਗਈ ਹੈ ਜੀ। ਕਿਰਪਾ ਕਰਕੇ ਸਾਰੇ ਵਿਦਿਆਰਥੀਆਂ ਨਾਲ ਸਾਂਝੀ ਜ਼ਰੂਰ ਕਰਿਓ ਅਤੇ ਆਪਣੀ ਜਿਹੜੀ ਤਿਆਰੀ ਹੈ ਹੁਣੇ ਤੋਂ ਸ਼ੁਰੂ ਕਰ ਲੈਣ। ਸੈਸ਼ਨ ਦੋ ਹਜ਼ਾਰ ਚੌਵੀ ਪੱਚੀ ਜਮਾਤ ਪਹਿਲੀ ਤੋਂ ਬਾਰ੍ਹਵੀਂ ਦੀ ਟਰਮ ਪ੍ਰੀਖਿਆ ਵਨ ਦੀ ਜਿਹੜੀ ਡੇਟ ਸ਼ੀਟ ਆ ਉਹ ਆ ਚੁੱਕੀ ਹੈ ਜੀ। ਸਕੂਲ ਸਿੱਖਿਆ ਵਿਭਾਗ ਪੰਜਾਬ ਵੱਲੋਂ ਮਿਤੀ ਪੱਚੀ ਨੌ ਦੋ ਹਜ਼ਾਰ ਚੌਵੀ ਤੋਂ ਰਾਜ ਦੇ ਸਾਰੇ ਸਰਕਾਰੀ ਸਕੂਲਾਂ ਵਿੱਚ ਪ੍ਰਾਇਮਰੀ, ਅਪਰ ਪ੍ਰਾਇਮਰੀ, ਸੈਕੰਡਰੀ ਅਤੇ ਸੀਨੀਅਰ ਸੈਕੰਡਰੀ ਜਮਾਤਾਂ ਲਈ ਟਰਮ ਵਨ ਦੀ ਪ੍ਰੀਖਿਆ ਜਿਹੜੀ ਉਹ ਕਰਵਾਈ ਜਾ ਰਹੀ ਹੈ, ਜਿਹਦੀ ਕਿ ਪਹਿਲਾ ਪੇਪਰ ਜਿਹੜਾ ਹੈਗਾ ਉਹ ਪੱਚੀ ਤਰੀਕ ਤੋਂ ਹੋਣ ਜਾ ਰਿਹਾ ਜੀ। ਤੁਸੀਂ ਵੀਡੀਓ ਦੇ ਵਿੱਚ ਚੰਗੀ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਡੇਟ ਸ਼ੀਟ ਹੈ ਜਿਹੜੀ ਇਹਨਾਂ ਨੇ ਪਹਿਲੀ ਜਮਾਤ ਤੋਂ ਪੰਜਵੀਂ ਜਮਾਤ ਤੱਕ ਦੀ ਜਿਹੜੀ ਡੇਟ ਸ਼ੀਟ ਉਹ ਪਾਈ ਹੋਈ ਹੈ ਜੀ। ਠੀਕ ਹੈ ਜੀ, ਜਿਨ੍ਹਾਂ ਨੇ ਜਿਵੇਂ ਪੱਚੀ, ਛੱਬੀ, ਸਤਾਈ, ਅਠਾਈ ਅਤੇ ਉਨੱਤੀ ਦਾ ਇਹਦੇ ਵਿੱਚ ਗੈਪ ਹੈ ਅਤੇ ਤੀਹ ਤਰੀਕ ਨੂੰ ਜਿਹੜਾ ਉਹ ਪੇਪਰ ਹੋਣਾ ਹੈ। ਇਸ ਤਰ੍ਹਾਂ ਹੀ ਪਹਿਲੀ ਤੋਂ ਪੰਜਵੀਂ ਅਤੇ ਛੇਵੀਂ ਤੋਂ ਅੱਠਵੀਂ ਜਮਾਤ ਜਿਹੜੀ ਹੈਗੀ ਉਹ ਡੇਟ ਸ਼ੀਟ ਇਹਨਾਂ ਨੇ ਸਾਂਝੀ ਕੀਤੀ ਹੋਈ ਹੈ। ਚਾਹੇ ਤਾਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਲਿਓ ਅਤੇ ਚਾਹੇ ਤੁਸੀਂ ਇਹ ਤੁਹਾਡੇ ਨਾਲ ਪੀ ਡੀ ਐਫ ਵੀ ਸਾਂਝੀ ਕਰ ਦਿੱਤੀ ਜਾਊਗੀ। ਸਾਰੇ ਹੀ ਵਿਦਿਆਰਥੀ ਨੇ ਜਿਹੜੀ ਇਹ ਸਾਂਝੀ ਜ਼ਰੂਰ ਕਰਿਓ। ਛੇਵੀਂ ਤੋਂ ਅੱਠਵੀਂ ਜਮਾਤ ਦੀ ਵੀ ਜਿਹੜੀ ਟਰਮ ਵਨ ਦੀ ਪ੍ਰੀਖਿਆ ਉਹ ਵੀ ਪੱਚੀ ਤਰੀਕ ਤੋਂ ਹੀ ਹੋ ਰਹੀ ਹੈ, ਦਿਨ ਬੁੱਧਵਾਰ ਤੋਂ ਜਿਹੜੀ। ਠੀਕ ਹੈ ਜੀ। ਉਸੇ ਤਰ੍ਹਾਂ ਹੀ ਜਿਹੜਾ ਹੈਗਾ ਵਿਗਿਆਨ, ਅੰਗਰੇਜ਼ੀ, ਗਣਿਤ, ਇਹ ਸਾਰੇ ਹੀ ਵਿਸ਼ਿਆਂ ਦੇ ਜਿਹੜੇ ਉਹ ਪੇਪਰ ਦੱਸੇ ਹੋਏ ਆ। ਅਤੇ ਇਸ ਤੋਂ ਜਿਹੜੀ ਮਹੱਤਵਪੂਰਨ ਵੀਡੀਓ ਹੈ ਜੀ ਉਹ ਹੈ ਜੀ ਦਸਵੀਂ ਤੋਂ ਬਾਰ੍ਹਵੀਂ, ਨੌਵੀਂ ਤੋਂ ਬਾਰ੍ਹਵੀਂ ਜਮਾਤ ਦੀ ਟਰਮ ਵਨ ਦੀ ਪ੍ਰੀਖਿਆ। ਖਾਸ ਕਰ ਇਹ ਜਿਹੜੇ ਬੱਚੇ ਸੀ ਉਹ ਜ਼ਿਆਦਾ ਐਕਸਾਈਟਡ ਸੀ, ਕਿਉਂਕਿ ਛੋਟੇ ਬੱਚਿਆਂ ਦੇ ਵਿੱਚ ਇੰਨਾ ਨਹੀਂ, ਪਰ ਵੱਡੇ ਬੱਚੇ ਜ਼ਰੂਰ ਇਸ ਨੂੰ ਮਿਸ ਕਰ ਰਹੇ ਸੀ ਕਿ ਸਤੰਬਰ ਪੇਪਰ ਕਦੋਂ ਹੋਣਗੇ, ਤਾਂ ਕਿ ਅਸੀਂ ਉਸ ਹਿਸਾਬ ਨਾਲ ਜਿਹੜੀ ਤਿਆਰੀ ਉਹ ਆਰੰਭ ਸਕੀਏ। ਤਾਂ ਆਪਣੀ ਜਿਹੜੀ ਤਿਆਰੀ ਹੁਣੇ ਤੋਂ ਸ਼ੁਰੂ ਕਰ ਦਿਓ, ਕਿਉਂਕਿ ਪੱਚੀ ਸਤੰਬਰ ਦੋ ਹਜ਼ਾਰ ਚੌਵੀ ਤੋਂ ਜਿਹੜੇ ਉਹਨਾਂ ਦੇ ਪੇਪਰ ਸ਼ੁਰੂ ਹੋਣ ਜਾ ਰਹੇ ਆ ਜੀ, ਦਿਨ ਬੁੱਧਵਾਰ। ਇਸ ਤਰ੍ਹਾਂ ਹੀ ਨੌਵੀਂ, ਦਸਵੀਂ, ਗਿਆਰ੍ਹਵੀਂ, ਬਾਰ੍ਹਵੀਂ ਹਰ ਇੱਕ ਦੀ, ਚਾਹੇ ਉਹ ਕਮਰਸ ਵਿਸ਼ੇ ਦੇ ਨਾਲ ਸੰਬੰਧਿਤ ਹੈ ਅਤੇ ਚਾਹੇ ਉਹ ਹਿਊਮੈਨਿਟੀਜ਼ ਗਰੁੱਪ ਨੇ, ਜਿਹੜੇ ਜਿਹੜੇ ਵੀ ਮੈਡੀਕਲ ਅਤੇ ਨਾਨ ਮੈਡੀਕਲ, ਉਸ ਹਿਸਾਬ ਦੇ ਨਾਲ ਜਿਹੜੀ ਹੈ ਤੁਸੀਂ ਆਪਣੀ ਡੇਟ ਸ਼ੀਟ ਇਹ ਚੈੱਕ ਕਰ ਸਕਦੇ ਹੋ।
ਪੂਰੀ ਦੀ ਪੂਰੀ ਜਿਹੜੀ ਡੇਟ ਸ਼ੀਟ ਹੈ, ਉਹ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਗਈ ਹੈ ਜੀ। ਆ ਕੁਛ ਕੁ ਹਦਾਇਤਾਂ ਵੀ ਤੁਸੀਂ ਜਿਹੜੀਆਂ ਪੜ੍ਹ ਸਕਦੇ ਹੋ। ਨੌਵੀਂ ਤੋਂ ਬਾਰ੍ਹਵੀਂ ਜਮਾਤ ਲਈ ਇਸ ਪ੍ਰੀਖਿਆ ਦਾ ਸਿਲੇਬਸ ਅਪ੍ਰੈਲ ਤੋਂ ਅਗਸਤ ਦੋ ਹਜ਼ਾਰ ਚੌਵੀ ਤੱਕ ਦਾ ਹੋਏਗਾ ਜੀ। ਬੜੀ ਜਿਹੜੀ ਜਾਣਕਾਰੀ, ਤੁਸੀਂ ਕਿਰਪਾ ਕਰਕੇ ਇਹਨੂੰ ਨੋਟ ਕਰ ਲਿਓ। ਅਪ੍ਰੈਲ ਤੋਂ ਲੈ ਕੇ ਅਗਸਤ ਤੱਕ ਦਾ ਜਿੰਨਾ ਵੀ ਸਿਲੇਬਸ ਹੋਇਆ, ਉਹਦੇ ਵਿੱਚੋਂ ਹੀ ਜਿਹੜਾ ਇਹ ਪੇਪਰ ਆਊਗਾ। ਪਹਿਲੀ ਤੋਂ ਅੱਠਵੀਂ ਜਮਾਤ ਲਈ ਇਸ ਪ੍ਰੀਖਿਆ ਦਾ ਸਿਲੇਬਸ ਅਪ੍ਰੈਲ ਤੋਂ ਸਤੰਬਰ ਦੋ ਹਜ਼ਾਰ ਚੌਵੀ ਤੱਕ ਦਾ ਹੋਏਗਾ। ਪੇਪਰ ਦਾ ਸਮਾਂ ਸਵੇਰੇ ਸਾਢੇ ਅੱਠ ਵਜੇ ਤੋਂ ਸਵੇਰੇ ਸਾਢੇ ਗਿਆਰਾਂ ਵਜੇ ਤੱਕ ਹੋਊਗਾ, ਠੀਕ ਹੈ ਜੀ। ਪੇਪਰ ਦਾ ਜਿਹੜਾ ਪੈਟਰਨ ਵੱਖ-ਵੱਖ ਜਮਾਤਾਂ ਦੇ ਵਿਸ਼ਿਆਂ ਦੇ ਲਈ ਪੰਜਾਬ ਸਕੂਲ ਸਿੱਖਿਆ ਬੋਰਡ ਦਿੱਤੇ ਗਏ ਨਮੂਨੇ ਪੱਤਰਾਂ ਦੇ ਅਨੁਸਾਰ ਹੀ ਹੋਵੇਗਾ। ਇਹਨਾਂ ਪ੍ਰੀਖਿਆਵਾਂ ਤੋਂ ਪਹਿਲਾਂ ਵਿਦਿਆਰਥੀਆਂ ਦੀ ਮੁਕੰਮਲ ਦੁਹਰਾਈ ਯਕੀਨੀ ਬਣਾਈ ਜਾਣੀ ਹੈ ਜੀ। ਇਹ ਉਸ ਤਰ੍ਹਾਂ ਹੀ ਦਿੱਤਾ ਹੋਇਆ ਜੀ, ਜਿਸ ਤਰ੍ਹਾਂ ਕਿ ਅੱਜ ਕੱਲ੍ਹ ਜਿਹੜਾ ਹੈ ਸੀ ਪੀ ਜਿਹੜਾ ਹੈ ਉਹ ਸੀ ਸੀ ਈ ਪੀ ਜਿਹੜੀ ਹੈਗੇ ਆ, ਟੈਸਟ ਕੰਪੀਟੈਂਸ ਜਿਹੜੇ ਚੱਲ ਰਹੇ ਆ, ਉਹਨਾਂ ਦੇ ਵਿੱਚ ਕਾਫੀ ਜਿਹੜੀ ਇਹ ਸਹਾਇਤਾ ਹੋਊਗੀ। ਪ੍ਰੀਖਿਆ ਵਿੱਚ ਵਿਦਿਆਰਥੀਆਂ ਦੀ ਹਾਜ਼ਰੀ ਸੌ ਪਰਸੈਂਟ ਜਿਹੜੀ ਉਹ ਯਕੀਨੀ ਹੋਣੀ ਲਾਜ਼ਮੀ ਹੈ ਜੀ। ਅਤੇ ਇਸ ਵਾਰ ਜਿਹੜਾ ਇੱਕ ਸਾਹਮਣੇ ਆਇਆ ਜੀ ਕਿ ਇਸ ਵਾਰ ਜਿਹੜੇ ਰਾਈਟਿੰਗ ਦੇ ਨੰਬਰ ਹੈ, ਉਹ ਨਹੀਂ ਦਿੱਤੇ ਜਾਣਗੇ, ਠੀਕ ਹੈ ਜੀ। ਇਹ ਗੱਲ ਵਿਦਿਆਰਥੀ ਨੋਟ ਕਰ ਲੈਣ, ਜਿਹੜੇ ਫਾਈਨਲ ਪੇਪਰ ਹੋਣਗੇ ਬੋਰਡ ਦੀਆਂ ਜਮਾਤਾਂ ਦੇ ਵਿੱਚ, ਉਹਦੇ ਵਿੱਚ ਜਿਹੜੇ ਰਾਈਟਿੰਗ ਦੇ ਨੰਬਰ ਹੈ, ਉਹ ਤੁਹਾਨੂੰ ਨਹੀਂ ਦਿੱਤੇ ਜਾਣਗੇ, ਠੀਕ ਹੈ ਜੀ। ਸੋ ਵੀਡੀਓ ਨੂੰ ਜਿਹੜਾ ਹੈਗਾ ਉਹ ਵੱਧ ਤੋਂ ਵੱਧ ਆਪਣੇ ਸਾਥੀ ਮਿੱਤਰਾਂ ਨਾਲ ਜ਼ਰੂਰ ਸਾਂਝਾ ਕਰਿਓ। ਧੰਨਵਾਦ।